16ਵੇਂ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਬੜੇ ਅੱਛੇ ਤਰੀਕੇ ਦੇ ਨਾਲ ਸਾਡੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਪਿਛਲੇ 1985 ਤੋਂ ਲੈ ਕੇ ਹੁਣ ਤੱਕ ਦਾ ਕੀ ਚਾਰਟ ਰਿਹਾਗਾ, ਉਹ ਵੀ ਪੇਸ਼ ਕੀਤਾ ਗਿਆ ਔਰ ਅਸੀਂ ਕੁਝ ਕਮਿਟਮੈਂਟ ਵੀ ਕੀਤੀਆਂ ਨੇਗੀਆਂ ਔਰ ਅਸੀਂ ਡਿਵੀਜ਼ੀਬਲ ਪੂਲ ਦੇ ਅੰਦਰ ਸਾਡਾ ਵੱਧ ਤੋਂ ਵੱਧ ਸ਼ੇਅਰ ਪੰਜਾਬ ਨੂੰ ਮਿਲੇ ਔਰ ਪੰਜਾਬ ਦੇ ਅੰਦਰ ਇੰਡਸਟਰੀ ਆਵੇ ਔਰ ਪੰਜਾਬ ਦਾ ਕੈਪੀਟਲ ਐਕਸਪੈਂਡੀਚਰ ਜ਼ਿਆਦਾ ਤੋਂ ਜ਼ਿਆਦਾ ਹੋਵੇ। ਇਹ ਸਾਰੀਆਂ ਮੰਗਾਂ ਅਸੀਂ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖੀਆਂ ਨੇ ਔਰ ਮੈਨੂੰ ਪੂਰਨ ਆਸ ਆ ਕਿ ਜਿਸ ਤਰ੍ਹਾਂ ਫਾਈਨਾਂਸ ਕਮਿਸ਼ਨ ਸਾਹਿਬ ਨੇ ਪੂਰੀ ਗੱਲਬਾਤ ਦੇ ਦੌਰਾਨ ਝਲਕਿਆ, ਤੁਹਾਨੂੰ ਵੀ ਸਾਰਿਆਂ ਨੂੰ ਮਿਲ ਕੇ ਗਏ ਨੇਗੇ, 22 ਤਰੀਕ ਨੂੰ ਮਿਲੇ ਸੀਗੇ ਔਰ ਜਿਸ ਤਰ੍ਹਾਂ ਇਹ ਗੱਲ ਸਾਹਮਣੇ ਆਈ ਹੈ ਔਰ ਮੈਨੂੰ ਪੂਰਨ ਆਸ ਆ ਕਿ Finance Commission, Government of India ਬੜੀਆਂ ਅੱਛੀਆਂ ਰეკਮੈਂਡੇਸ਼ਨ ਸਾਰੇ ਸਟੇਟਾਂ ਦੇ ਕਰਨੀਆਂ ਨੇਗੀਆਂ, ਸਾਰੇ ਸਟੇਟਾਂ ਜਾਣਾਗਾ, ਉਹ ਕਰਨਗੇ ਔਰ ਦੇਸ਼ ਦੀ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਪੰਜਾਬ ਨਾਲ ਨਿਆਂ ਕਰੂਗੀ, ਪੰਜਾਬ ਦੇ ਨਾਲ ਜਸਟਿਸ ਕਰੂਗੀ। ਇਹ ਮੈਨੂੰ ਪੂਰਨ ਜਿਹੜੀ ਆ ਉਮੀਦ ਆ।